ਸੂਬੇ 'ਚ ਵਪਾਰੀਆਂ ਨਾਲ ਘਟ ਰਹੀ ਘਟਨਾਵਾਂ ਨੂੰ ਵੇਖਦੇ ਹੋਏ ਪਠਾਨਕੋਟ ਪੁਲਿਸ ਨੇ ਸ਼ਹਿਰ ਵਿਖੇ ਕੱਢਿਆ ਫਲੈਗ ਮਾਰਚ। ਸ਼ਹਿਰ ਦੇ ਲੋਕਾਂ ਪੁਲਿਸ ਤੇ ਭਰੋਸਾ ਰੱਖਣ ਦਾ ਦਿੱਤਾ ਸੁਨੇਹਾ। ਵਪਾਰੀ ਵਰਗ ਨੂੰ ਡਰਨ ਦੀ ਨਹੀਂ ਹੈ ਜ਼ਰੂਰਤ। ਸੁਰੱਖਿਆ ਦੇ ਲਿਹਾਜ਼ ਨਾਲ ਪੁਲਿਸ ਵੱਲੋਂ ਸ਼ਹਿਰ 'ਚ ਕਈ ਥਾਵਾਂ ਲਗਾਏ ਗਏ ਨਾਕੇ। ਅਬੋਹਰ ਵਿਖੇ ਵਪਾਰੀਆਂ ਦੇ ਹੋਏ ਕਤਲਕਾਂਡ ਤੋਂ ਬਾਅਦ ਜਿੱਥੇ ਸਿਆਸਤ ਭਖੀ ਹੋਈ ਦਿਸ ਰਹੀ ਹੈ, ਉੱਥੇ ਹੀ ਦੂਜੇ ਪਾਸੇ ਪੰਜਾਬ ਪੁਲਿਸ ਵੀ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪੁਲਿਸ ਵੱਲੋਂ ਹਰ ਤਰ੍ਹਾਂ ਦਾ ਇਹਤਿਆਤ ਵਰਤੇ ਜਾ ਰਹੇ ਨੇ ਅਤੇ ਸੁਰੱਖਿਆ ਦੇ ਲਿਹਾਜ਼ ਨਾਲ ਥਾਂ-ਥਾਂ ਤੇ ਨਾਕੇ ਵੀ ਲਗਾਏ ਗਏ ਨੇ ਅਤੇ ਅਜਿਹੇ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲ ਰਿਹਾ ਹੈ। ਦੱਸਦੇ ਚੱਲੀਏ ਕਿ ਪਠਾਨਕੋਟ ਵਿਖੇ ਅੱਜ ਪਠਾਨਕੋਟ ਪੁਲਿਸ ਵੱਲੋਂ ਸ਼ਹਿਰ ਵਿਖੇ ਫਲੈਗ ਮਾਰਚ ਕੱਢਿਆ ਗਿਆ ਅਤੇ ਇਸ ਦੌਰਾਨ ਵੱਡੀ ਗਿਣਤੀ 'ਚ ਸੁਰੱਖਿਆ ਦਸਤਿਆਂ ਦੇ ਨਾਲ ਪੁਲਿਸ ਵੱਲੋਂ ਪੂਰੇ ਸ਼ਹਿਰ ਦੇ ਬਾਜ਼ਾਰਾਂ ਦਾ ਚੱਕਰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਨੇ ਦੱਸਿਆ ਕਿ ਪੰਜਾਬ ਵਿਖੇ ਪਿਛਲੇ ਦਿਨੀਂ ਜੋ ਘਟਨਾਵਾਂ ਵਾਪਰੀਆਂ ਹਨ, ਉਸ ਵਜ੍ਹਾ ਨਾਲ ਵਪਾਰੀ ਵਰਗ ਡਰਿਆ ਹੋਇਆ ਮਹਿਸੂਸ ਕਰ ਰਿਹਾ ਹੈ ਅਤੇ ਉਹਨਾਂ ਦੇ ਇਸ ਡਰ ਨੂੰ ਖਤਮ ਕਰਨ ਦੇ ਲਈ ਅੱਜ ਇਹ ਫਲੈਗ ਮਾਰਚ ਕੱਢਿਆ ਗਿਆ ਹੈ, ਤਾਂ ਜੋ ਵਪਾਰੀਆਂ ਨੂੰ ਸੁਨੇਹਾ ਦਿੱਤਾ ਜਾ ਸਕੇ ਕਿ ਪੰਜਾਬ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਖੜੀ ਹੈ ਅਤੇ ਉਹਨਾਂ ਨੂੰ ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਸੁਰੱਖਿਆ ਦੇ ਲਈ ਸ਼ਹਿਰ ਦੇ ਚਾਰੋਂ ਪਾਸੇ ਨਾਕੇ ਲਗਾਏ ਗਏ ਨੇ ਅਤੇ ਇਹਨਾਂ ਨਾਕਿਆਂ ਦੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਵਪਾਰੀ ਕਿਸੇ ਵੀ ਤਰ੍ਹਾਂ ਆਪਣੇ ਆਪ ਨੂੰ ਅਸੁਰੱਖਿਅਤ ਨਾ ਸਮਝਣ, ਪੰਜਾਬ ਪੁਲਿਸ ਚੌਵੀ ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਜੀ, ਇਹ ਫਲੈਗ ਮਾਰਚ ਦਾ ਰੀਜ਼ਨ ਇਹ ਹੈ ਕਿ ਜਨਰਲ ਸੈਂਸ ਆਫ ਸਿਕਿਉਰਿਟੀ ਜਿਹੜੀ ਆਪਣੀ ਅ, ਪਠਾਨਕੋਟ ਦੀ ਜਨਤਾ ਨੂੰ ਆਪਾਂ ਦੇਣ ਲਈ ਇਹ ਕਰ ਰਹੇ ਹਾਂ, ਕਿਉਂਕਿ ਪਠਾਨ ਅ, ਪੰਜਾਬ 'ਚ ਪਿਛਲੇ ਕੁਝ ਦਿਨਾਂ 'ਚ ਕੁਝ ਇੱਦਾਂ ਦੀ ਵਾਰਦਾਤਾਂ ਹੋਈਆਂ ਜਿਹਦੇ 'ਚ ਖਾਸ ਕਰ ਵਪਾਰੀ ਤਬਕਾ, ਉਹਨਾਂ 'ਤੇ ਥੋੜ੍ਹਾ ਡਰ ਪਿਆ। ਬਟ ਪਠਾਨਕੋਟ 'ਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਆਪਾਂ ਬੇਸਿਕਲੀ ਮਾਰਕੀਟ 'ਚ ਸ਼ੋਅ ਫੋਰਸ ਕਰ ਰਹੇ ਹਾਂ। ਅਦਰਵਾਈਜ਼ ਆਪਾਂ ਮਾਰਕੀਟ 'ਚ ਮਲਟੀਪਲ ਨਾਕੇ ਵੀ ਲਗਾ ਰੱਖੇ ਆ ਤਾਂ ਕਿ ਕਿਸੇ ਨੂੰ ਵੀ, ਵਪਾਰੀ ਨੂੰ ਜਾਂ ਅਦਰਵਾਈਜ਼ ਕਿਸੇ ਬੰਦੇ ਨੂੰ ਕੋਈ ਡਰ ਜਾਂ ਭੈ ਜਾਂ ਕੋਈ ਇੱਦਾਂ ਦਾ ਅ, ਜਿਹੜਾ ਉਹ ਉਹਦੇ ਮਨ 'ਚ ਧਾਰਨਾ ਨਾ ਆਵੇ ਕਿ ਵੀ ਕੋਈ ਡਰ ਦਾ ਮਾਹੌਲ ਹੈ। ਬਾਕੀ ਪੁਲਿਸ ਜਿਹੜੀ ਹੈ ਚੌਵੀ ਘੰਟੇ ਉਹਨਾਂ ਨਾਲ ਖੜ੍ਹੀ ਹੈ। ਮੇਰੇ ਨਾਲ ਇਸ ਮਾਰਚ 'ਚ ਦੋਨੋਂ S H O one and two and incharge traffic ਇਹ ਸਾਰੇ ਮੌਜੂਦ ਹੈ, ਜਿਹੜੇ ਕਿ ਖਾਸ ਕਰ ਮਾਰਕੀਟ ਨਾਲ ਇਹ ਡੀਲ ਕਰਦੇ ਆ, ਕਿਉਂਕਿ ਇਹਨਾਂ ਦਾ ਏਰੀਆ ਵੀ ਪੈਂਦਾ ਹੈ ਤੇ ਇਹਨਾਂ ਦੀ ਮੂਵਮੈਂਟ ਵੀ ਇੱਥੇ ਹੈ। ਤੇ ਆਪਾਂ ਜਿਹੜੀ ਹੈ ਦਬਿਸ਼ ਇਹ ਕੰਟੀਨਿਊਸਲੀ ਰੱਖਾਂਗੇ ਅੱਗੇ ਵੀ। ਇਹਦਾ ਜਿਹੜਾ ਬੇਸਿਕ ਰੀਜ਼ਨ ਇਹੀ ਹੈ ਕਿ ਲੋਕਾਂ 'ਚ ਜਿਹੜੀ ਸੈਂਸ ਆਫ ਸਿਕਿਉਰਿਟੀ ਆਵੇ, ਉਹ ਡਰਨ ਨਾ ਤੇ ਇਹ ਸੋਚਣ ਕਿ ਪੁਲਿਸ ਉਹਨਾਂ ਦੇ ਨਾਲ ਹੈ। ਨਾਕੇ ਤੇ ਜੀ ਕਾਫੀ ਆ, ਉਹਦੀ ਗਿਣਤੀ ਤਾਂ ਮੈਂ ਨਹੀਂ ਦੱਸ ਪਾਊਂਗਾ, ਬਟ ਇਹ ਹੈ ਕਿ ਸਫੀਸ਼ੀਐਂਟ ਨਾਕੇ ਆ। ਇਹ ਤਿੰਨ ਟੀਅਰ 'ਚ ਹੈ ਜੀ। ਇੱਕ ਤੇ ਆਪਣਾ ਸੈਕਿੰਡ ਲਾਈਨ ਆਫ ਡਿਫੈਂਸ, ਦੂਸਰਾ ਅਮਰਨਾਥ ਦੀ ਯਾਤਰਾ ਜਿਹੜੀ ਚੱਲ ਰਹੀ ਹੈ ਉਹਦੇ ਨਾਕੇ ਆ, ਤੇ ਤੀਸਰਾ ਜਿਹੜੇ ਸਿਟੀ ਦੇ ਏਰੀਏ ਜਾਂ ਅਦਰਵਾਈਜ਼ ਕਸਬਿਆਂ 'ਚ ਲਗਾਏ ਆ।